ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ, ਹਾਲੀ ਹਾਲੀ ਜੀ ਬੋਲਦੇ ਹੋ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਮੈਂ ਨਾ ਅਸੀਂ ਗਊਸ਼ਾਲਾ ਆਏ ਸੀ ਗੋਲੇ ਵਾਲੇ।
ਅੱਛਾ ਜੀ।
ਇੱਥੇ ਯਾਰ ਗੋਲਿਆ ਗਊਸ਼ਾਲਾ ਦਾ ਬਹੁਤ ਬੁਰਾ ਹਾਲ ਹੈ ਵੀਰੇ ਯਾਰ।
ਅੱਛਾ।
ਪਸ਼ੂ ਮਰੇ ਪਏ ਆ ਇੱਥੇ।
ਹੈਂ?
ਪਸ਼ੂ ਵੀ ਮਰੇ ਪਏ ਆ ਕਿੰਨੇ।
ਅੱਛਾ।
ਹਾਂ, ਕੋਈ ਦੇਖਭਾਲ ਨਹੀਂ ਹੈਗੀ।
ਕੋਈ ਹੈ ਨਹੀਂ ਬੰਦਾ ਇੱਥੇ ਕੋਈ?
ਹੂੰ। ਮੇਨ ਉਹ ਕਹਿੰਦੇ ਜਿਹੜੇ ਆਉਂਦੇ ਹੁਣ ਤੇਲ ਵੀ ਮਿਲ ਕੇ ਚਾਬੀ ਦਿੱਤੀ ਨੀ ਟਰੈਕਟਰ ਦੀ ਹਜੇ ਤਾਈਂ, ਪੱਠੇ ਪੁੱਠੇ ਪਾਉਣ ਵਾਲੇ ਹੈਗੇ।
ਅੱਛਾ, ਹਜੇ ਤਾਈਂ ਨਹੀਂ ਪਾਏ ਗਏ?
ਵੇਖ ਲਓ ਬਾਊ ਜੀ, ਕੀ ਟਾਈਮ ਹੋਇਆ ਪਿਆ।
ਹਾਂ।
ਟਰੈਕਟਰ ਦੀ ਚਾਬੀ ਨਹੀਂ ਦਿੰਦੇ ਪਏ ਜਿਹਦੇ ਕੋਲ ਹੈਗੀ ਆ।
ਕੀ ਆਂਦੇ?
ਮੈਂ ਇੱਕ ਮਿੰਟ ਤੁਹਾਡੀ ਗੱਲ ਕਰਾਉਣਾ ਕਿਸੇ ਨਾਲ, ਇੱਕ ਮਿੰਟ, ਇੱਕ ਮਿੰਟ ਵੀਰ ਜੀ। ਹੈਲੋ ਹੈਲੋ ਵੀਰੇ, ਇੱਥੇ ਆਪਣਾ ਮੇਨ ਕਿਹੜਾ ਬੰਦਾ ਆਉਣਾ ਇਸ ਟਾਈਮ?
ਸਾਰੇ ਮੇਨ ਹੀ ਆ।
ਆਹ ਗੱਲ ਕਰੀਏ ਬਸ। Balwinder Hali.
ਹੈਲੋ।
ਬਾਈ ਜੀ, ਹਾਲੀ ਬੋਲ ਰਿਹਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਮੁਸ਼ਕਲ ਹੈ ਇੱਥੇ ਆਈ ਵੀ?
ਮੁਸ਼ਕਲ ਹੁਣ ਤਾਂ ਟਰੈਕਟਰ ਦੀ ਤਾਂ ਹੁਣ ਚਾਬੀ ਨਹੀਂ ਮਿਲਦੀ ਪਈ। ਅਸੀਂ ਪੱਠੇ ਵੱਢਣੇ ਆ ਪਹਿਲਾਂ, ਵੱਢ ਕੇ ਫਿਰ ਕੁਤਰਨੇ ਆ, ਫਿਰ ਪਾਉਣੇ ਆ, ਕਿਉਂਕਿ ਟਰੈਕਟਰ ਨਾਲ ਹੀ ਪੈਣੇ ਆ, ਟਰੈਕਟਰ ਨਾਲ ਹੀ ਪੱਠੇ।
ਅੱਛਾ। 10 ਵਜੇ ਤੱਕ ਪਾਏ ਹੀ ਨਹੀਂ ਹਜੇ?
ਨਹੀਂ, ਹਜੇ ਪੈਣੇ ਕਾਹਦੇ ਗਏ, ਤੜਕੇ ਦੇ ਤਾਂ ਪੰਡਾ ਚੱਕ ਚੱਕ ਕੇ ਪਾਈ ਜਾਂਦੇ ਹਜੇ, ਕਿਉਂਕਿ ਟਰੈਕਟਰ ਨਾਲ ਹੀ ਪੈਣੀਆਂ, ਹੁਣ ਇੰਨੀਆਂ ਖੁਰਲੀਆਂ ਦੇ ਵਿੱਚ ਕਿਵੇਂ ਪੈਣਗੇ, ਹਨਾ?
ਅੱਛਾ। ਟਰੈਕਟਰ ਦੀ ਚਾਬੀ ਕਿਹਦੇ ਕੋਲ ਹੈ?
ਟਰੈਕਟਰ ਦੀ ਚਾਬੀ ਉਹ ਨਾਲ ਹੀ ਲੈ ਗਏ ਆ ਜਿਹੜੇ ਬੰਦੇ ਇੱਥੇ ਸੀਗੇ ਪਹਿਲਾਂ।
ਅੱਛਾ।
ਹਾਂ, ਕਿਉਂਕਿ ਟਰੈਕਟਰ ਦੇ ਮਗਰ ਹੀ ਫੱਟਾ ਪੈਣਾ ਪਹਿਲਾਂ ਤਾਂ, ਉਹਦੇ ਨਾਲ ਪਸ਼ੂ ਉਠਾਉਣ ਵਾਲੇ ਪਏ ਆ।
ਅੱਛਾ। ਹੂੰ।
ਟਰੈਕਟਰ ਦੇ ਮਗਰ ਪਾ ਕੇ ਫੱਟਾ, ਉਹਦੇ ਨਾਲ ਠਾਈ ਦੀਆਂ ਪਸ਼ੂ ਠਾਈ ਦੇ ਆ।
ਹਾਂ।
ਤੇ ਉਹ ਟਰੈਕਟਰ ਉੱਧਰ ਖੜਾ ਤੇ ਟਰੈਕਟਰ ਦੀ ਸਾਨੂੰ ਚਾਬੀ ਨਹੀਂ ਮਿਲੀ। ਟਰੈਕਟਰ ਨਾਲ ਹੀ ਮਤਲਬ ਗਾਵਾਂ ਉੱਠਣੀਆਂ, ਟਰੈਕਟਰ ਨਾਲ ਹੀ ਕਟਰ ਪੈ ਕੇ ਮਗਰ ਤੇ ਪੱਠੇ ਵੱਢੇ ਜਾਣੇ ਆ, ਤੇ ਟਰੈਕਟਰ ਨਾਲ ਹੀ ਕੁਤਰੇ ਜਾਣੇ ਉਹਦੇ ਟੋਕੇ ਮਗਰ ਪਾ ਕੇ, ਤੇ ਫੇਰ ਉਹ ਟਰਾਲੀ ਦੇ ਵਿੱਚ ਪਾ ਕੇ ਤੇ ਫੇਰ ਇੱਥੇ ਲਿਆਉਣੇ ਅੰਦਰ, ਫੇਰ ਪੈਣੇ ਆ ਪੱਠੇ ਜੀ।
ਹੂੰ।
ਤੂੜੀ ਸਾਡੀ ਪਾਤੀ ਅਸੀਂ, ਜਿੰਨਾ ਕੁ ਸਾਡੇ ਤੋਂ ਫਿਰ ਹੋਇਆ, ਫਿਰ ਉੱਦਾਂ ਪੰਡਾਂ ਭਰ ਭਰ ਕੇ ਤੂੜੀ ਨਾਲ ਅਸੀਂ ਭਰਤੀਆਂ ਉੱਥੇ ਆਹ ਖਾਲੀਆਂ।
ਅੱਛਾ। ਅੱਛਾ।
ਹਾਂ,
ਇਹ ਚਾਬੀ ਲੈ ਕੌਣ ਗਿਆ?
ਇਹ ਜਿਹੜੇ ਇੱਥੇ ਸੇਵਾ ਲੱਗੇ ਸੀਗੇ ਪਹਿਲਾਂ ਬੰਦੇ, ਹਾਂ, ਉਹ ਬੰਦੇ ਲੈ ਗਏ ਜੀ।
ਹਾਂ। ਅੱਛਾ, ਤੇ ਉਹ ਹਰ ਰੋਜ਼ ਹੀ ਐਵੇਂ ਹੁੰਦਾ ਕਿ ਅੱਜ ਹੀ ਹੋਇਆ ਵਾ?
ਜਦੋਂ ਅਸੀਂ ਸੇਵਾ ਕਰਦੇ ਹੁੰਦੇ ਸੀ ਪਹਿਲਾਂ ਹੀ, ਅੱਜ ਤਾਂ ਅਸੀਂ ਹੁਣ ਪਹਿਲੇ ਦਿਨ ਹੀ ਆਏ ਹਾਂ ਹਜੇ।
ਹਾਂ। ਅੱਛਾ।
ਜਦੋਂ ਅਸੀਂ ਪਹਿਲਾਂ ਹੀ ਸੇਵਾ ਕਰਦੇ ਹੁੰਦੇ ਸੀ, ਪਹਿਲਾਂ ਵੀ ਐਵੇਂ ਹੀ ਕਰਦੇ ਹੁੰਦੇ ਸੀ, ਕਿਤੇ ਟਰੈਕਟਰ ਲੋਕ ਲਗਵਾ ਦਿੰਦੇ ਸੀਗੇ, ਕਿਤੇ ਕਹਿੰਦੇ ਤੇਲ ਹੈ ਨਹੀਂ ਇਹਦੇ 'ਚ, ਕਿਤੇ ਟੋਕੇ ਦੀਆਂ ਤਾਰਾਂ ਤੋਂ ਲਾਹ ਦਿੰਦੇ ਸੀਗੇ, ਕਿਤੇ ਕੁਛ ਕਿਤੇ ਕੁਛ, ਐਂ ਜਾਣੀ ਕਿ ਕੋਈ ਬਹਾਨੇ ਬਣਾਉਂਦੇ ਹੁੰਦੇ ਸੀਗੇ ਵੀ ਇਹ ਇੱਥੇ ਰਹਿ ਨਾ, ਇਹ ਵੀ ਪੱਠੇ ਨਾ ਪਾਉਣ ਇਹ।
ਹਾਂ। ਅੱਛਾ। ਅੱਛਾ। ਨਹੀਂ, ਇਹ ਸੇਵਾ ਕਰਨ ਵਾਲੇ ਜਿਹੜੇ ਆਉਂਦੇ ਆ ਉਹਨਾਂ ਨੂੰ ਪਰੇਸ਼ਾਨ ਕਰਦੇ ਆ?
ਹਾਂ, ਸੇਵਾ ਬਹੁਤ ਜ਼ਿਆਦਾ ਜੀ। ਹੁਣ ਅੱਜ ਉਹ ਹੈ ਆਏ ਨੀ ਗੇ, ਆਏ ਸੀਗੇ ਤੜਕੇ ਤੋਂ ਚਾਬੀ ਚੁਬੀ ਨਾਲ ਲੈ ਗਏ, ਤੇ ਸੇਵਾਦਾਰ ਤਾਂ ਵਾਧੂ ਖੜੇ ਆ ਜੀ, ਬਹੁਤ ਤੋਂ ਪੁੱਛ ਲਓ ਜੀ, ਹਜੇ ਆਈ ਵੀ ਜਾਂਦੇ ਸੇਵਾਦਾਰ ਸੇਵਾ ਕਰਨ ਵਾਸਤੇ।
ਅੱਛਾ।
ਹਾਂ,
ਹਾਲਾਤ ਖਰਾਬ ਹੋਈ ਜਾਂਦੇ ਹਾਲਾਤ ਹੈ ਨਾ ਗਊਸ਼ਾਲਾ ਦੇ ਇਸ
ਬਹੁਤ ਖਰਾਬ ਆ ਜੀ ਹਾਲਾਤ, ਪਰ ਸਾਨੂੰ 10 ਦਿਨ ਹੀ ਬਸ ਦੇ ਦਿਓ, ਬਸ 10 ਦਿਨਾਂ 'ਚ ਤੁਸੀਂ ਇਹ ਗਊਸ਼ਾਲਾ ਦੇਖ ਲਓ ਜੀ, ਕਿਉਂਕਿ ਅਸੀਂ ਖੁਦ ਆਪਦੇ ਪੈਸੇ ਖੁਦ ਲਾ ਕੇ ਅਸੀਂ ਗਊਸ਼ਾਲਾ ਦਾ ਸੁਧਾਰ ਕੀਤਾ ਸੀ।
ਹੂੰ
ਗਾਵਾਂ ਦਾ ਅਸੀਂ ਹਰੇ ਚਾਰੇ ਤੋਂ ਮੂੰਹ ਮੋੜਤਾ ਸੀਗਾ ਵੀ ਇੰਨਾ ਪੱਠਾ ਪਾਇਆ ਸੀ ਅਸੀਂ।
ਹੂੰ ਹੂੰ। ਤੁਸੀਂ ਕਿੱਥੋਂ ਆਉਣ ਲੱਗੇ ਹੋ?
ਹਾਂ, ਤੇ ਬਾਕੀ ਅਸੀਂ ਗੋਲੇ ਵਾਲੇ ਤੋਂ ਹੀ।
ਅੱਛਾ, ਤੁਸੀਂ ਹੁਣ ਨਵਾਂ ਆਉਣਾ ਸ਼ੁਰੂ ਕੀਤਾ ਇੱਥੇ?
ਹਾਂਜੀ
ਤੁਸੀਂ ਨਵੇਂ ਆਉਣ ਲੱਗੇ ਹੋ ਹੁਣ ਦੁਬਾਰਾ?
ਹਾਂਜੀ ਹਾਂਜੀ। ਨਹੀਂ, ਅਸੀਂ ਨਾ ਵੀ ਅੱਜ ਤੋਂ 21 ਦਿਨ ਪਹਿਲਾਂ ਇੱਥੋਂ ਚਲੇ ਗਏ ਸੀਗੇ।
ਹਾਂਜੀ।
ਅੱਜ ਤੋਂ 21 ਦਿਨ, ਅੱਜ 21 ਦਿਨ ਹੋ ਗਏ ਸਾਨੂੰ, 21ਵੇਂ ਦਿਨ ਅਸੀਂ ਆਏ ਹਾਂ ਦੁਬਾਰਾ।
ਅੱਛਾ
ਅਸੀਂ ਇੱਥੇ ਇਹ ਤੋਂ ਪਹਿਲਾਂ ਅਸੀਂ 21 ਦਿਨ ਪਹਿਲਾਂ ਆਏ ਸੀਗੇ, ਉਦੋਂ ਪਹਿਲਾਂ ਅਸੀਂ ਹਾਲਾਤ ਦਿਖਾਏ ਸੀ ਇੱਥੋਂ ਦੇ ਵੀ ਹਾਲਾਤ ਦੇਖੋ ਕੀ ਆ।
ਅੱਛਾ। ਹੂੰ।
ਉਹੀ ਹਾਲਾਤ ਅੱਜ ਫੇਰ ਬਣੇ ਪਏ ਆ, ਜਿਹੜੇ ਉਦੋਂ ਹਾਲਾਤ ਸੀ ਨਾ ਅਸੀਂ ਪਹਿਲਾਂ ਦਿਖਾਏ ਸੀਗੇ, ਉਹੀ ਹਾਲਾਤ ਅੱਜ ਉਹੀ ਬਣੇ ਪਏ ਆ।
ਹੂੰ।
ਹੁਣ 3-4 ਗਾਵਾਂ ਮਰੀਆਂ ਪਈਆਂ, ਕੋਈ ਸਹਿਕੀ ਜਾਂਦੀਆਂ, ਠੀਕ ਹੈ ਨਾ, ਕਿਉਂਕਿ ਇਹਨਾਂ ਨੂੰ ਪੱਠੇ ਨਹੀਂ ਪੈਂਦੇ ਸੀਗੇ।
ਅੱਛਾ।
ਪੱਠੇ ਪੈਣਗੇ ਤਾਂ ਫੇਰ ਹੀ ਇਹ ਸਹੀ ਰਹਿਣਗੀਆਂ, ਪੱਠੇ ਨਹੀਂ ਪੈਂਦੇ ਤੇ ਇਹਨਾਂ ਨੂੰ ਪਾਣੀ ਨਹੀਂ ਪਿਆਇਆ ਜਾਂਦਾ ਇਹਨਾਂ ਤੋਂ।
ਹੂੰ
ਬੰਦੇ ਥੋੜ੍ਹੇ ਸੀ ਇਹ, ਕੁਛ ਊਂ ਨਹੀਂ ਕੰਮ ਕਰਦੇ ਸੀ, ਵੈਸੇ ਥੋੜ੍ਹੇ ਸੀਗੇ ਬੰਦੇ, ਥੋੜ੍ਹੇ ਵੀ ਸੀਗੇ, ਅਸੀਂ ਇਹ ਵੀ ਨਹੀਂ ਕਹਿੰਦੇ।
ਹੂੰ। ਤੇ
ਤੇ
ਕਿਹਨੂੰ ਦਿਖਾਏ ਸੀ ਤੁਸੀਂ ਹਾਲਾਤ ਜਦੋਂ ਮਾੜਾ ਮੋਟਾ ਸੁਧਰ ਗਿਆ ਸੀ ਕੰਮ?
ਇਹ ਆਪਣਾ ਪੰਜਾਬ ਦਾ ਚੇਅਰਮੈਨ ਸੀਗਾ ਜੀ ਅਸ਼ੋਕ ਸਿੰਗਲਾ ਜੀ,
ਅੱਛਾ, ਉਹ ਆਏ ਸੀਗੇ।
ਉਹਨਾਂ ਨੂੰ ਉਹ ਆਏ ਸੀ। ਉਹ ਕੱਲ੍ਹ ਨੂੰ ਫੇਰ ਆਉਣਾ ਉਹਨੇ 28 ਤਰੀਕ ਨੂੰ।
ਦੁਬਾਰਾ ਆਉਣਾ ਉਹਨਾਂ ਨੇ।
ਹਾਂਜੀ, ਕੱਲ੍ਹ ਨੂੰ ਉਹਨਾਂ ਨੇ ਫੇਰ ਆਉਣਾ ਇੱਥੇ, ਗਊਸ਼ਾਲਾ 'ਚ ਵੀ ਆਉਣਾ ਤੇ ਡੀਸੀ ਦਫ਼ਤਰ ਵੀ ਆਉਣਾ ਉਹਨਾਂ ਨੇ।
ਹੂੰ। ਅੱਛਾ, ਹਾਲਾਤ ਉਹੀ ਬਣੇ ਵੇ ਪਹਿਲਾਂ ਵਾਲੇ ਫਿਰ।
ਹਾਲਾਤ ਉਹੀ ਆ ਜੀ, ਉਹੀ ਹਾਲਾਤ ਆ, ਤਾਂ ਹੀ ਉਹਨਾਂ ਨੂੰ ਦੁਬਾਰਾ ਸੱਦਿਆ ਜੀ।
ਦੁਖੀ ਹੋਏ ਨੇ ਇੱਥੇ ਆ ਕੇ ਜੀ, ਹੁਣ ਦੱਸ ਨਹੀਂ ਸਕਦੇ, ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਹੂੰ। ਤੁਸੀਂ ਅੱਜ ਹੀ ਆਏ ਹੋ ਪਹਿਲੀ ਦਿਨ ਕਿ ਪਹਿਲਾਂ ਵੀ ਆਉਣੇ ਹੋ?
ਇਹ ਪਹਿਲੀ ਵਾਰੀ, ਪਰ ਅਸੀਂ 3-4 ਦਿਨ ਹੋ ਗਏ ਅਸੀਂ ਸੋਚ ਰਹੇ ਸੀ ਜਾਈਏ ਪੱਠੇ ਪਾ ਕੇ ਆਈਏ, ਪਰ ਇੱਥੇ ਵੇਖ ਕੇ ਜੀ ਮਨ ਇੰਨਾ ਦੁਖੀ ਹੋਇਆ ਨਾ ਜੀ, ਤੁਹਾਨੂੰ ਦੱਸ ਨਹੀਂ, ਆਤਮਾ ਰੋ ਰਹੀ ਹੈ ਜੀ।
ਹੂੰ ਹੂੰ ਹੂੰ। ਜਿਹੜੇ ਹਾਲਾਤ ਆ ਇੱਥੇ।
ਹਾਂਜੀ ਹਾਂਜੀ ਭਾਈ, ਹਾਂਜੀ।
ਤੇ ਕੋਈ ਪ੍ਰਬੰਧਕਾਂ ਨੂੰ ਕੋਈ ਨਹੀਂ ਇਸ ਮਾਮਲੇ ਨਾਲ ਕੋਈ ਸੁਣ ਨਹੀਂ ਰਿਹਾ ਕੁਛ ਕਿ ਆਏ ਹੀ ਨਹੀਂ ਅਜੇ ਤਾਈਂ ਕੋਈ?
ਬਾਊ ਜੀ ਕੋਈ ਇਹੀ ਹੈ ਜੀ, ਬਸ ਇਹ ਵੀ ਕਹੀ ਜਾਂਦੇ ਆ, ਆਪ ਹੀ ਕਹੀ ਜਾਂਦੇ ਆ।
ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ, ਹਾਲੀ ਹਾਲੀ ਜੀ ਬੋਲਦੇ ਹੋ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਮੈਂ ਨਾ ਅਸੀਂ ਗਊਸ਼ਾਲਾ ਆਏ ਸੀ ਗੋਲੇ ਲਈ।
ਅੱਛਾ ਜੀ।
ਇੱਥੇ ਯਾਰ ਗੋਲਿਆ ਗਊਸ਼ਾਲਾ ਬਹੁਤ ਬੁਰਾ ਹਾਲ ਹੈ ਵੀਰੇ ਯਾਰ।
ਅੱਛਾ।
ਪਸ਼ੂ ਮਰੇ ਪਏ ਆ ਇੱਥੇ।
ਹੈਂ?
ਪਸ਼ੂ ਵੀ ਮਰੇ ਪਏ ਆ ਕਿੰਨੇ।
ਅੱਛਾ।
ਹਾਂ, ਕੋਈ ਦੇਖਭਾਲ ਨਹੀਂ ਹੈਗੀ।
ਕੋਈ ਹੈ ਨਹੀਂ ਬੰਦਾ ਇੱਥੇ ਕੋਈ?
ਜੀ ਉਹ ਕਹਿੰਦੇ ਜਿਹੜੇ ਆਉਂਦੇ ਹੁਣ ਤੇਲ ਵੀ ਮਿਣ ਕੇ ਚਾਬੀ ਦਿੱਤੀ ਨੀ ਟਰੈਕਟਰ ਦੀ ਹੈ ਨਹੀਂ, ਪੱਠੇ ਪੁੱਠੇ ਪਾਉਣ ਵਾਲੇ ਹੈਗੇ।
ਅੱਛਾ, ਹਜੇ ਤਾਈਂ ਨਹੀਂ ਪਾਏ ਗਏ?
ਵੇਖ ਲਓ ਬਾਊ ਜੀ ਕੀ ਟਾਈਮ ਹੋਇਆ ਪਿਆ।
ਹਾਂ।
ਟਰੈਕਟਰ ਦੀ ਚਾਬੀ ਨਹੀਂ ਦਿੰਦੇ ਪਏ ਜਿਹਦੇ ਕੋਲ ਹੈਗੀ ਆ।
ਕੀ ਆਂਦੇ?
ਮੈਂ ਇੱਕ ਮਿੰਟ ਤੁਹਾਡੀ ਗੱਲ ਕਰਾਉਣਾ ਕਿਸੇ ਨਾਲ, ਇੱਕ ਮਿੰਟ, ਇੱਕ ਮਿੰਟ ਵੀਰ ਜੀ। ਹੈਲੋ ਹੈਲੋ ਵੀਰੇ, ਇੱਥੇ ਆਪਣਾ ਮੇਨ ਕਿਹੜਾ ਬੰਦਾ ਆਉਣਾ ਇਸ ਟਾਈਮ? ਆਹ ਗੱਲ ਕਰੀਏ ਬਸ, Balwinder Hali.
ਹੈਲੋ,
ਬਾਈ ਜੀ, ਹਾਲੀ ਬੋਲ ਰਿਹਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਮੁਸ਼ਕਲ ਹੈ ਇੱਥੇ ਆਈ ਵੀ?
ਮੁਸ਼ਕਲ ਹੁਣ ਤਾਂ ਟਰੈਕਟਰ ਦੀ ਤਾਂ ਹੁਣ ਚਾਬੀ ਨਹੀਂ ਮਿਲਦੀ ਪਈ। ਅਸੀਂ ਪੱਠੇ ਵੱਢਣੇ ਆ ਪਹਿਲਾਂ, ਵੱਢ ਕੇ ਫਿਰ ਕੁਤਰਨੇ ਆ, ਫਿਰ ਪਾਉਣੇ ਆ, ਕਿਉਂਕਿ ਟਰੈਕਟਰ ਨਾਲ ਹੀ ਪੈਣੇ ਆ, ਟਰੈਕਟਰ ਨਾਲ ਹੀ ਪੱਠੇ।
ਅੱਛਾ, 10 ਵਜੇ ਤੱਕ ਪਾਏ ਹੀ ਨਹੀਂ ਹਜੇ?
ਨਹੀਂ ਹਜੇ ਪੈਣੇ ਕਾਹਦੇ ਗਈ, ਤੜਕੇ ਦੇ ਤਾਂ ਪੰਡਾ ਚੱਕ ਚੱਕ ਕੇ ਪਾਈ ਜਾਂਦੇ ਹਜੇ, ਕਿਉਂਕਿ ਟਰੈਕਟਰਾਂ ਹੀ ਪੈਣੀਆਂ ਹੁਣ, ਇੰਨੀਆਂ ਖੁਰਲੀਆਂ ਦੇ ਵਿੱਚ ਕਿਵੇਂ ਪੈਣਗੇ, ਹਨਾ।
ਅੱਛਾ, ਟਰੈਕਟਰ ਦੀ ਚਾਬੀ ਕਿਹਦੇ ਕੋਲ ਹੈ?
ਟਰੈਕਟਰ ਦੀ ਚਾਬੀ ਉਹ ਨਾਲ ਹੀ ਲੈ ਗਏ ਆ ਜਿਹੜੇ ਬੰਦੇ ਇੱਥੇ ਸੀਗੇ ਪਹਿਲਾਂ।
ਅੱਛਾ।
ਹਾਂ, ਕਿਉਂਕਿ ਟਰੈਕਟਰ ਦੇ ਮਗਰ ਹੀ ਫੱਟਾ ਪੈਣਾ ਪਹਿਲਾਂ ਤਾਂ, ਉਹਦੇ ਨਾਲ ਪਸ਼ੂ ਉਠਾਉਣ ਵਾਲੇ ਪਏ ਆ।
ਹੂੰ।
ਟਰੈਕਟਰ ਦੇ ਮਗਰ ਪਾ ਕੇ ਫੱਟਾ, ਉਹਦੇ ਨਾਲ ਠਾਈ ਦੀਆਂ ਪਸ਼ੂ ਠਾਈ ਦੇ ਆ।
ਹਾਂ।
ਤੇ ਉਹ ਟਰੈਕਟਰ ਉੱਧਰ ਖੜਾ ਤੇ ਟਰੈਕਟਰ ਦੀ ਸਾਨੂੰ ਚਾਬੀ ਨਹੀਂ ਮਿਲੀ। ਟਰੈਕਟਰ ਨਾਲ ਹੀ ਮਤਲਬ ਗਾਵਾਂ ਉੱਠਣੀਆਂ, ਟਰੈਕਟਰ ਨਾਲ ਹੀ ਕਟਰ ਪੈ ਕੇ ਮਗਰ ਤੇ ਪੱਠੇ ਵੱਢੇ ਜਾਣੇ ਆ, ਤੇ ਟਰੈਕਟਰ ਨਾਲ ਹੀ ਕੁਤਰੇ ਜਾਣੇ ਉਹਦੇ ਟੋਕੇ ਮਗਰ ਪਾ ਕੇ, ਤੇ ਫੇਰ ਉਹ ਟਰਾਲੀ ਦੇ ਵਿੱਚ ਪਾ ਕੇ ਤੇ ਫੇਰ ਇੱਥੇ ਲਿਆਉਣੇ ਅੰਦਰ, ਫੇਰ ਪੈਣੇ ਆ ਪੱਠੇ ਜੀ।
ਹੂੰ।
ਤੂੜੀ ਸਾਡੀ ਪਾਤੀ ਅਸੀਂ, ਜਿੰਨਾ ਕੁ ਸਾਡੇ ਤੋਂ ਫਿਰ ਹੋਇਆ, ਫਿਰ ਉੱਦਾਂ ਪੰਡਾਂ ਭਰ ਭਰ ਕੇ ਤੂੜੀ ਨਾਲ ਅਸੀਂ ਭਰਤੀਆਂ ਉੱਥੇ ਆਹ ਖਾਲੀਆਂ।
ਅੱਛਾ। ਅੱਛਾ, ਇਹ ਚਾਬੀ ਲੈ ਕੌਣ ਗਿਆ?
ਹਾਂ, ਖੇਲ ਇਹ ਜਿਹੜੇ ਇੱਥੇ ਸੇਵਾ ਲੱਗੇ ਸੀਗੇ ਪਹਿਲਾਂ ਬੰਦੇ, ਹਾਂ, ਉਹ ਬੰਦੇ ਲੈ ਗਏ ਜੀ।
ਹਾਂ। ਅੱਛਾ, ਤੇ ਉਹ ਹਰ ਰੋਜ਼ ਹੀ ਐਵੇਂ ਹੁੰਦਾ ਕਿ ਅੱਜ ਹੀ ਹੋਇਆ ਵਾ?
ਜਦੋਂ ਅਸੀਂ ਸੇਵਾ ਕਰਦੇ ਹੁੰਦੇ ਸੀ ਪਹਿਲਾਂ ਹੀ, ਅੱਜ ਤਾਂ ਅਸੀਂ ਹੁਣ ਪਹਿਲੇ ਦਿਨ ਹੀ ਆਏ ਹਾਂ ਹਜੇ।
ਹਾਂ। ਅੱਛਾ।
ਜਦੋਂ ਅਸੀਂ ਪਹਿਲਾਂ ਹੀ ਸੇਵਾ ਕਰਦੇ ਹੁੰਦੇ ਸੀ, ਪਹਿਲਾਂ ਵੀ ਐਵੇਂ ਹੀ ਕਰਦੇ ਹੁੰਦੇ ਸੀ, ਕਿਤੇ ਟਰੈਕਟਰ ਲੋਕ ਲਗਵਾ ਦਿੰਦੇ ਸੀਗੇ, ਕਿਤੇ ਕਹਿੰਦੇ ਤੇਲ ਹੈ ਨਹੀਂ ਇਹਦੇ 'ਚ, ਕਿਤੇ ਟੋਕੇ ਦੀਆਂ ਤਾਰਾਂ ਤੋਂ ਲਾਹ ਦਿੰਦੇ ਸੀਗੇ, ਕਿਤੇ ਕੁਛ ਕਿਤੇ ਕੁਛ, ਐਂ ਜਾਣੀ ਕਿ ਕੋਈ ਬਹਾਨੇ ਬਣਾਉਂਦੇ ਹੁੰਦੇ ਸੀਗੇ ਵੀ ਇਹ ਇੱਥੇ ਰਹਿ ਨਾ, ਇਹ ਵੀ ਪੱਠੇ ਨਾ ਪਾਉਣ ਇਹ।
ਹਾਂ। ਅੱਛਾ। ਅੱਛਾ। ਨਹੀਂ, ਇਹ ਸੇਵਾ ਕਰਨ ਵਾਲੇ ਜਿਹੜੇ ਆਉਂਦੇ ਆ ਉਹਨਾਂ ਨੂੰ ਪਰੇਸ਼ਾਨ ਕਰਦੇ ਆ?
ਹਾਂ, ਸੇਵਾ ਬਹੁਤ ਜ਼ਿਆਦਾ ਜੀ। ਹੁਣ ਅੱਜ ਉਹ ਹੈ ਆਏ ਨੀ ਗੇ, ਆਏ ਸੀਗੇ ਤੜਕੇ ਤੋਂ ਚਾਬੀ ਚੁਬੀ ਨਾਲ ਲੈ ਗਏ, ਤੇ ਸੇਵਾਦਾਰ ਤਾਂ ਵਾਧੂ ਖੜੇ ਆ ਜੀ, ਬਹੁਤ ਤੋਂ ਪੁੱਛ ਲਓ ਜੀ, ਹਜੇ ਆਈ ਵੀ ਜਾਂਦੇ ਸੇਵਾਦਾਰ ਸੇਵਾ ਕਰਨ ਵਾਸਤੇ।
ਅੱਛਾ।
ਹਾਂ,
ਹਾਲਾਤ ਖਰਾਬ ਕਰੀ ਜਾਂਦੇ ਹਾਲਾਤ ਹੈ ਨਾ ਗਊਸ਼ਾਲਾ ਦੇ ਇਸ।
ਬਹੁਤ ਖਰਾਬ ਆ ਜੀ ਹਾਲਾਤ, ਪਰ ਸਾਨੂੰ 10 ਦਿਨ ਹੀ ਬਸ ਦੇ ਦਿਓ, ਬਸ 10 ਦਿਨਾਂ 'ਚ ਤੁਸੀਂ ਇਹ ਗਊਸ਼ਾਲਾ ਦੇਖ ਲਓ ਜੀ, ਕਿਉਂਕਿ ਅਸੀਂ ਖੁਦ ਆਪਦੇ ਪੈਸੇ ਖੁਦ ਲਾ ਕੇ ਅਸੀਂ ਗਊਸ਼ਾਲਾ ਦਾ ਸੁਧਾਰ ਕੀਤਾ ਸੀ।
ਹੂੰ।
ਗਾਵਾਂ ਦਾ ਅਸੀਂ ਹਰੇ ਚਾਰੇ ਤੋਂ ਮੂੰਹ ਮੋੜਤਾ ਸੀਗਾ ਵੀ ਇੰਨਾ ਪੱਠਾ ਪਾਇਆ ਸੀ ਅਸੀਂ।
ਹੂੰ। ਹੂੰ। ਤੁਸੀਂ ਕਿੱਥੋਂ ਆਉਣ ਲੱਗੇ ਹੋ?
ਹਾਂ, ਤੇ ਬਾਕੀ ਅਸੀਂ ਗੋਲੇ ਵਾਲੇ ਤੋਂ ਹੀ।
ਅੱਛਾ, ਤੁਸੀਂ ਹੁਣ ਨਵਾਂ ਆਉਣਾ ਸ਼ੁਰੂ ਕੀਤਾ ਇੱਥੇ?
ਹਾਂਜੀ
ਤੁਸੀਂ ਨਵੇਂ ਆਉਣ ਲੱਗੇ ਹੋ ਹੁਣ ਦੁਬਾਰਾ?
ਹਾਂਜੀ ਹਾਂਜੀ। ਨਹੀਂ, ਅਸੀਂ ਨਾ ਵੀ ਅੱਜ ਤੋਂ 21 ਦਿਨ ਪਹਿਲਾਂ ਇੱਥੋਂ ਚਲੇ ਗਏ ਸੀਗੇ।
ਹਾਂਜੀ।
ਅੱਜ ਤੋਂ 21 ਦਿਨ, ਅੱਜ 21 ਦਿਨ ਹੋ ਗਏ ਸਾਨੂੰ, 21ਵੇਂ ਦਿਨ ਅਸੀਂ ਆਏ ਹਾਂ ਦੁਬਾਰਾ।
ਅੱਛਾ।
ਅਸੀਂ ਇੱਥੇ ਤੋਂ ਪਹਿਲਾਂ ਅਸੀਂ 21 ਦਿਨ ਪਹਿਲਾਂ ਆਏ ਸੀਗੇ, ਉਦੋਂ ਪਹਿਲਾਂ ਅਸੀਂ ਹਾਲਾਤ ਦਿਖਾਏ ਸੀ ਇੱਥੋਂ ਦੇ ਵੀ ਹਾਲਾਤ ਦੇਖੋ ਕੀ ਆ, ਉਹੀ ਹਾਲਾਤ ਅੱਜ ਫੇਰ ਬਣੇ ਪਏ ਆ।
ਅੱਛਾ। ਹੂੰ।
ਜਿਹੜੇ ਉਦੋਂ ਹਾਲਾਤ ਸੀ ਨਾ ਅਸੀਂ ਪਹਿਲਾਂ ਦਿਖਾਏ ਸੀਗੇ, ਉਹੀ ਹਾਲਾਤ ਅੱਜ ਉਹੀ ਬਣੇ ਪਏ ਆ।
ਹਾਂ।
ਹੁਣ 3-4 ਗਾਵਾਂ ਮਰੀਆਂ ਪਈਆਂ, ਕੋਈ ਸਹਿਕੀ ਜਾਂਦੀਆਂ, ਠੀਕ ਹੈ ਨਾ, ਕਿਉਂਕਿ ਇਹਨਾਂ ਨੂੰ ਪੱਠੇ ਨਹੀਂ ਪੈਂਦੇ ਸੀਗੇ।
ਅੱਛਾ।
ਪੱਠੇ ਪੈਣਗੇ ਤਾਂ ਫੇਰ ਹੀ ਇਹ ਸਹੀ ਰਹਿਣਗੀਆਂ, ਪੱਠੇ ਨਹੀਂ ਪੈਂਦੇ ਤੇ ਇਹਨਾਂ ਨੂੰ ਪਾਣੀ ਨਹੀਂ ਪਿਆਇਆ ਜਾਂਦਾ ਇਹਨਾਂ ਤੋਂ।
ਹੂੰ।
ਬੰਦੇ ਥੋੜ੍ਹੇ ਸੀ ਇਹ, ਕੁਛ ਕੁਛ ਊਂ ਨਹੀਂ ਕੰਮ ਕਰਦੇ ਸੀ, ਵੈਸੇ ਥੋੜ੍ਹੇ ਸੀਗੇ ਬੰਦੇ, ਥੋੜ੍ਹੇ ਵੀ ਸੀਗੇ, ਅਸੀਂ ਇਹ ਵੀ ਨਹੀਂ ਕਹਿੰਦੇ।
ਹੂੰ। ਤੇ
ਅਤੇ
ਕਿਹਨੂੰ ਦਿਖਾਏ ਸੀ ਤੁਸੀਂ ਹਾਲਾਤ ਜਦੋਂ ਮਾੜਾ ਮੋਟਾ ਸੁਧਰ ਗਿਆ ਸੀ ਕੰਮ?
ਇਹ ਆਪਣਾ ਪੰਜਾਬ ਦਾ ਚੇਅਰਮੈਨ ਸੀਗਾ ਜੀ ਅਸ਼ੋਕ ਸਿੰਗਲਾ ਜੀ,
ਅੱਛਾ, ਉਹ ਆਏ ਸੀਗੇ।
ਉਹਨਾਂ ਨੂੰ ਉਹ ਆਏ ਸੀ। ਉਹ ਕੱਲ੍ਹ ਨੂੰ ਫੇਰ ਆਉਣਾ ਉਹਨੇ 28 ਤਰੀਕ ਨੂੰ।
ਦੁਬਾਰਾ ਆਉਣਾ ਉਹਨਾਂ ਨੇ।
ਹਾਂਜੀ, ਕੱਲ੍ਹ ਨੂੰ ਉਹਨਾਂ ਨੇ ਫੇਰ ਆਉਣਾ ਇੱਥੇ, ਗਊਸ਼ਾਲਾ 'ਚ ਵੀ ਆਉਣਾ ਅਤੇ DC ਦਫ਼ਤਰ ਵੀ ਆਉਣਾ ਉਹਨਾਂ ਨੇ।
ਹੂੰ। ਅੱਛਾ, ਹਾਲਾਤ ਉਹੀ ਬਣੇ ਵੇ ਪਹਿਲਾਂ ਵਾਲੇ ਫਿਰ।
ਹਾਲਾਤ ਉਹੀ ਆ ਜੀ, ਉਹੀ ਹਾਲਾਤ ਆ, ਤਾਂ ਹੀ ਉਹਨਾਂ ਨੂੰ ਦੁਬਾਰਾ ਸੱਦਿਆ ਜੀ।
ਦੁਖੀ ਹੋਏ ਨੇ ਇੱਥੇ ਆ ਕੇ ਜੀ।
ਹੂੰ।
ਹੁਣ ਦੱਸ ਨਹੀਂ ਸਕਦੇ, ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਤੁਸੀਂ ਅੱਜ ਹੀ ਆਏ ਹੋ ਪਹਿਲੀ ਦਿਨ ਕਿ ਪਹਿਲਾਂ ਵੀ ਆਉਣੇ ਹੋ?
ਇਹ ਪਹਿਲੀ ਵਾਰੀ, ਪਰ ਅਸੀਂ 3-4 ਦਿਨ ਹੋ ਗਏ ਇਹੀ ਸੋਚ ਰਹੇ ਸੀ ਜਾਈਏ ਪੱਠੇ ਪਾ ਕੇ ਆਈਏ, ਪਰ ਇੱਥੇ ਵੇਖ ਕੇ ਜੀ ਮਨ ਇੰਨਾ ਦੁਖੀ ਹੋਇਆ ਨਾ ਜੀ, ਤੁਹਾਨੂੰ ਦੱਸ ਨਹੀਂ, ਆਤਮਾ ਰੋ ਰਹੀ ਹੈ ਜੀ।
ਹੂੰ। ਹੂੰ। ਹੂੰ, ਜਿਹੜੇ ਹਾਲਾਤ ਆ ਇੱਥੇ।
ਹਾਂਜੀ ਹਾਂਜੀ ਭਾਈ, ਹਾਂਜੀ।
ਤੇ ਕੋਈ ਪ੍ਰਬੰਧਕਾਂ ਨੂੰ ਕੋਈ ਨਹੀਂ ਇਸ ਮਾਮਲੇ ਨਾਲ ਕੋਈ ਸੁਣ ਨਹੀਂ ਰਿਹਾ ਕੁਛ ਕਿ ਆਏ ਹੀ ਨਹੀਂ ਅਜੇ ਤਾਈਂ ਕੋਈ?
ਬਾਊ ਜੀ ਕੋਈ ਇਹੀ ਹੈ ਜੀ, ਬਸ ਇਹ ਵੀ ਕਹੀ ਜਾਂਦੇ ਆ, ਆਪ ਹੀ ਕਹੀ ਜਾਂਦੇ ਆ।
ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ, ਹਾਲੀ ਹਾਲੀ ਜੀ ਬੋਲਦੇ ਹੋ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਮੈਂ ਨਾ ਅਸੀਂ ਗਊਸ਼ਾਲਾ ਆਏ ਸੀ ਗੋਲੇ ਵਾਲੇ।
ਅੱਛਾ ਜੀ।
ਇੱਥੇ ਯਾਰ ਗੋਲਿਆ ਗਊਸ਼ਾਲਾ ਦਾ ਬਹੁਤ ਬੁਰਾ ਹਾਲ ਹੈ ਵੀਰੇ ਯਾਰ।
ਅੱਛਾ।
ਪਸ਼ੂ ਮਰੇ ਪਏ ਆ ਇੱਥੇ।
ਹੈਂ?
ਪਸ਼ੂ ਵੀ ਮਰੇ ਪਏ ਆ ਕਿੰਨੇ।
ਅੱਛਾ।
ਹਾਂ, ਕੋਈ ਦੇਖਭਾਲ।